ਅਚਾਰ ਚਟਨੀਆਂ ਇੰਨੇ ਨੇ ਕਿ 10 ਡੰਗ ਵੀ ਜੇਕਰ ਨਾ ਬਣਾਈ ਜਾਏ ਸਬਜ਼ੀ ਤਾਂ ਰੋਟੀ ਖਾਧੀ ਜਾ ਸਕਦੀ ਹੈ, ਪਰ ਅਸੀਂ ਪੰਜਾਬੀ, ਇਹ ਹੋ ਨਹੀਂ ਸਕਦਾ। ਸਰਦੀ ਦੇ ਵਿੱਚ ਅਦਰਕ ਦਾ ਇੰਨਾ ਰੋਲ ਹੈ ਨਾ ਵੀ ਹਰ ਚੀਜ਼ ਦੇ ਵਿੱਚ ਅਦਰਕ ਪਾਓ ਔਰ ਪਚ ਵੀ ਜਾਂਦੀ ਹੈ ਔਰ ਖਾਣੀ ਵੀ ਚਾਹੀਦੀ ਹੈ। ਤੁਸੀਂ ਪੁੱਛੋ, ਆਂਟੀ, ਹੁਣ ਤੁਸੀਂ ਕੀ ਕਰਨ ਲੱਗੇ ਹੋ ਅਦਰਕ ਦਾ? ਅਦਰਕ ਦੀ ਸਬਜ਼ੀ ਬਣਾਣੀ ਹੈ? ਨਹੀਂ, ਇੰਨਾ ਕੁ ਰੱਖ ਲੈਂਦੀ ਹਾਂ ਜਿਹਦੇ ਨਾਲ ਅਸੀਂ ਚਾਹ ਬਣਾਵਾਂਗੇ, ਠੀਕ ਹੈ। ਇਹ ਅਦਰਕ ਇੱਥੇ ਗਈ ਤੇ ਮੈਂ ਬਣਾ ਰਹੀ ਜੇ ਬੜੀ ਸਵਾਦ ਚੀਜ਼। ਤੁਹਾਨੂੰ ਦਿਖਾਇਆ ਨਾ, ਅਚਾਰਾਂ ਦੇ ਢੇਰ ਨੇ, ਭਾਵੇਂ ਰੋਜ਼ ਚ ਇੱਕ ਵੱਧ ਤੋਂ ਵੱਧ ਅਚਾਰ ਨਾਲ ਅਸੀਂ ਖਾਈਏ, ਪਰ ਘਰੋਂ ਅਸੀਂ ਪੱਤਿਆਂ ਵਾਲੀ, ਚੌੜੇ ਪੱਤਿਆਂ ਵਾਲੀ ਮੇਥੀ ਤੋੜ ਲਿਆਏ ਆ। ਤੇ ਅਸੀਂ ਅੱਜ ਪੁਰਾਣੇ ਸਟਾਈਲ ਨਾਲ, ਮਾਂ ਦਾਦੀ ਦੇ ਸਟਾਈਲ ਨਾਲ, ਜਦੋਂ ਮਿਕਸੀਆਂ ਨਹੀਂ ਸੀ ਹੁੰਦੀਆਂ, ਉਦੋਂ ਉਹ ਮੇਥੀ ਵਾਲੀ ਰੋਟੀ ਕਿਵੇਂ ਖਾਂਦੇ ਸੀ, ਅੱਜ ਉਹ ਬਣਾਉਂਦੇ ਆ ਕੱਟ ਕੇ। ਕੱਟ ਕੇ ਇਹ ਆਟਾ ਦੀ ਇੱਕ ਕਟੋਰੀ ਪਾਈ ਹੈ, ਗੁੱਛੀ ਨਹੀਂ ਸੀ ਪੂਰੀ, ਥੋੜ੍ਹੀ ਜਿਹੀ ਮੇਰੇ ਕੋਲ ਮੇਥੀ ਤੋੜ ਕੇ ਲਿਆਏ ਸੀ। ਤੇ ਮਿਰਚਾਂ, ਮਿਰਚਾਂ ਜਿਹੜੀਆਂ ਆਪਣੇ ਹਿਸਾਬ ਨਾਲ ਪਾ ਲਓ, ਅੰਕਲ ਜ਼ਿਆਦਾ ਖਾਂਦੇ ਨੇ, ਮੈਨੂੰ ਜ਼ਿਆਦਾ ਪਾਣੀਆਂ ਪੈਂਦੀਆਂ ਨੇ। ਤੇ ਇਹਦੇ ਵਿੱਚ ਨਮਕ, ਨਮਕ ਤੋਂ ਇਲਾਵਾ ਇਹਦੇ ਵਿੱਚ ਕੁਝ ਵੀ ਨਹੀਂ ਪਾਣਾ, ਨਹੀਂ ਪਾਣਾ। ਇਹਦੇ 'ਚ ਗਰਮ ਮਸਾਲੇ, ਯੇ ਵੋ, ਜੀਰੇ, ਧਨੀਏ ਚੰਗੇ ਨਹੀਂ ਲੱਗਦੇ। ਇਸ ਨੂੰ ਨਮਕ ਪਾ ਕੇ, ਰਲਾ ਕੇ ਇਹਨੂੰ ਗੁੰਨ ਲੈਂਦੇ ਹਾਂ। ਅਸੀਂ ਚੰਗੀ ਤਰ੍ਹਾਂ ਗੁੰਨ ਲਿਆ, ਦੁਬਾਰਾ ਵੀ ਮੈਂ ਮੁੱਕੀ ਦੇ ਦਿੱਤੀ ਹੈ ਤੇ ਇਹ ਬਹੁਤ ਸੋਹਣਾ ਤਿਆਰ ਹੋ ਗਿਆ। ਇਹਨੂੰ ਇੱਕ ਪੇੜਾ ਬਣਾ ਕੇ ਰੱਖ ਲੈਂਦੇ ਹਾਂ। ਉੱਤੇ ਨਾ ਆਟੇ ਦੇ ਉੱਤੇ ਗਿੱਲਾ ਕੱਪੜਾ, ਮੈਂ ਕੱਪੜਾ ਦੇਣ ਨਾਲੋਂ ਪ੍ਰੈਫਰ ਕਰਦੀ ਹਾਂ ਵੀ ਅੱਜ ਕੱਲ੍ਹ ਇਹ ਜ਼ਿਆਦਾ ਸੋਹਣੇ ਲੱਗਦੇ ਨੇ, ਸੋਹਣੇ ਨਹੀਂ, ਮਤਲਬ ਵੀ ਇਹ ਜ਼ਿਆਦਾ ਚੰਗੇ ਹੁੰਦੇ ਨੇ। ਤੇ ਇਹਦੀ ਅਸੀਂ ਬਣਾਉਂਦੇ ਹਾਂ ਸਿੰਪਲ ਰੋਟੀ। ਤੇ ਪਾਰਟੀ ਤੇ ਹੈ, ਪਰ 12 ਵਜੇ ਮਿਲਦਾ ਖਾਣ ਪੀਣ ਨੂੰ ਤੇ ਕੁਛ, ਤੇ ਉਸ ਤੋਂ ਪਹਿਲਾਂ ਸੋਚਿਆ ਹਲਕਾ ਜਿਹਾ ਇੱਕ ਨਾਸ਼ਤਾ ਕਰਕੇ ਚਲਿਆ ਜਾਈਏ। ਇਹ ਅਸੀਂ ਰੋਟੀ ਵੇਲ ਰਹੇ ਹਾਂ, ਨਾ ਕਿ ਪਰਾਂਠੀ। ਪਰਾਂਠੀ ਵੀ ਪਕਾ ਸਕਦੇ ਹੋ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਪਰ ਮੈਂ ਖਾ ਰਹੀ ਹਾਂ ਅੱਜ ਰੋਟੀ ਜੀ। ਰੋਟੀ ਜੇ ਬਣਦੀ, ਬੇਸ਼ੱਕ ਇਹਨੂੰ ਖੁਸ਼ਕ ਵੀ ਬਣਾ ਲਓ, ਲੇਕਿਨ ਅਸੀਂ ਪਰੌਂਠੀ ਨਹੀਂ ਬਣਾਈ ਤੇ ਖੁਸ਼ਕ ਸਾਡੇ ਕੋਲ ਖਾਧੀ ਨਹੀਂ ਜਾਂਦੀ, ਤੇ ਇਹਨੂੰ ਮੈਂ ਚੋਪੜ ਕੇ ਬਣਾਵਾਂਗੀ। ਅੱਜ
ਨਹੀਂ ਆ ਰਿਹਾ ਅੱਜ, ਹੈ ਨਾ?
ਫਿਰ ਕਟਵਾਉਂਦੇ ਕਿਉਂ ਨਹੀਂ? ਧੁੱਪ ਹੁਣ ਸਭ ਕੱਟ ਦਿੰਦੇ ਆ, ਸਿਰਫ ਤੁਹਾਡੇ ਤੋਂ ਡਰਦੇ ਕੋਈ ਇਹਨੂੰ ਹੱਥ ਨਹੀਂ ਲਾਉਂਦਾ।
ਐਡੀ ਦੂਰ ਉੱਪਰ ਚ ਉੱਪਰੋਂ ਪ੍ਰੋਪਰ ਕੱਟੋ ਅੱਗੇ।
ਤੁਸੀਂ ਅੱਛਾ ਚੁੱਪ ਰਹੋ ਤੇ ਪਹਿਲੇ ਉਹ ਤਾਂ ਸਾਰਾ ਕੰਮ ਅਸੀਂ ਗਲਤ ਹੀ ਕਰਦੇ ਹਾਂ।
ਗਲਤ ਢੰਗ ਨਾਲ ਕੱਟਿਆ ਸੀ ਨਾ।
ਤੇ ਇਹ ਮੈਨੂੰ ਬਹੁਤ ਲੋਕ ਕਹਿੰਦੇ ਨੇ, ਤੁਹਾਡੀ ਸੱਸ ਨੇ ਤੁਹਾਨੂੰ ਕੁਝ ਨਹੀਂ ਸਿਖਾਇਆ। ਭਾਈ, ਮੇਰੀ ਸੱਸ ਨੇ ਸਿਖਾਇਆ ਤਾਂ ਨਹੀਂ, ਪਰ ਮੇਰੀ ਸੱਸ ਇਹ ਬਣਾਉਂਦੀ ਸੀ ਮੇਥੀ ਵਾਲੀਆਂ ਕੱਟ ਕੇ ਰੋਟੀਆਂ।
ਕੱਟ ਕੇ ਮੇਥੀ ਤੇ ਗੁੰਨ ਕੇ ਆਟਾ ਤੇ ਬਣਾਉਂਦੀ ਸੀ ਤੁਹਾਡੀ ਮਾਂ। ਅੱਛਾ, ਅੱਛਾ, ایہناں ਨਹੀਂ ਪਤਾ, ایہناں ਨਹੀਂ ਪਤਾ। ਜੇ ਮਾਂ ਕੋਲੋਂ ਕਦੀ ਖਾਧੀ ਹੋਵੇ ਤੇ ਪਤਾ ਲੱਗੇ।
ਬੜੀਆਂ ਗੱਲਾਂ, ਇੱਕ ਤੇ ਕੋਈ ਗੱਲ ਕਰਦੀ, ਗੱਲ ਵੀ ਕਰਦੀ।
ਗਲ ਤੁਸੀਂ ਪਏ ਕਰਦੇ ਹੋ।
ਬੜੀਆਂ ਸਵਾਦ ਨਾਲ ਖਾਧੀ।
ਹਾਂ, ਗੱਲ ਪਏ ਕਰਦੇ ਹੋ।
ਚੁੱਲ੍ਹੇ ਅੱਗੇ ਬੈਠ ਬੈਠ ਕੇ ਸਾਰੇ।
ਤੇ ਫੇਰ ਕਿਉਂ ਨਹੀਂ ਪਤਾ ਤੁਹਾਨੂੰ ਵੀ ਮਾਂ ਇਹ ਵਾਲੀ ਰੋਟੀ ਬਣਾਉਂਦੀ ਸੀ?
ਬਣਾਉਂਦੀ ਸੀ, ਮੈਂ ਕਦੋਂ ਕਿਹਾ ਨਹੀਂ ਬਣਾਉਂਦੀ?
ਮੂੰਹ ਤੇ ਤੁਸੀਂ ਹੋਰ ਹੀ ਕੁਛ ਬਣਾ ਲیا।
ਮੈਨੂੰ ਪਹਿਲਾਂ ਪਾਣੀ ਪਿਲਾਓ, ਪਹਿਲਾਂ ਪਾਣੀ ਪੀਣਾ।
ਪਾਣੀ ਦੇਣੇ।
ਵਾਹ। ਦੇਖੋ ਜੀ, ਸਵਾਦ ਤਾਂ ਪਤਾ ਨਹੀਂ ਕਿਹੋ ਜਿਹਾ ਹੋਊਗਾ, ਸਵਾਦ ਤਾਂ ਹੋਏਗੀ, ਪਰ ਦੇਖਣ ਨੂੰ ਬੜੀ ਸਵਾਦ ਲੱਗ ਰਹੀ ਹੈ। ਸੋਹਣੀ ਕਿੱਡੀ ਹੈ, ਹੈ ਨਾ? ਰੰਗ ਕਿੱਡਾ। ਵੈਸੇ ਹਰੀ ਚੀਜ਼ ਜਿਹੜੀ 'ਚ ਵੀ ਪੱਤੇ ਪਏ ਹੁੰਦੇ ਆ ਨਾ, ਉਹ ਵੈਸੇ ਆਪਣੇ ਆਪ 'ਚ ਸੋਹਣੀ ਹੋ ਜਾਂਦੀ ਆ ਉਹ। ਤੇ ਬਾਕੀ ਜਦੋਂ ਬਣਾਉਣ ਵਾਲੀ ਮੇਰੀ ਬੀਵੀ ਹੋਵੇ, ਤ੍ਰਿਪਤਾ ਮੈਡਮ, ਫੇਰ ਤਾਂ ਹੋਰ ਵੀ ਹੋ ਜਾਂਦੀ ਹੈ। ਵਾਕਈ ਜਿਹੜੀ ਮੇਰੀ ਬੀਜੀ ਸੀ ਨਾ, ਬੀਬੀ ਕਹਿੰਦੇ ਸੀ ਅਸੀਂ ਉਹਨੂੰ, ਉਹ ਫੁਲਕੇ ਬਹੁਤ ਹੀ ਖੂਬਸੂਰਤ ਬਣਾਉਂਦੀ ਸੀ, ਪਰੌਂਠੇ ਬੜੇ ਬਣਾਉਂਦੀ ਸੀ ਤੇ ਚੁੱਲ੍ਹੇ ਅੱਗੇ ਬੈਠ ਕੇ ਖਾਂਦੇ ਹੁੰਦੇ ਸੀ ਅਸੀਂ। ਚੁੱਲ੍ਹੇ ਅੱਗੇ ਨਾ ਉਹ ਚੌਂਕੀਆਂ ਹੁੰਦੀਆਂ ਸੀ ਉਦੋਂ, ਤੇ ਉਦੋਂ ਬੈਠ ਜਾਣਾ ਤੇ ਉਹ ਫਿਰ ਨਾਲ ਨਾਲ ਸੇਕ ਕੇ ਨਾ, ਛਟੀਆਂ ਦੀ ਅੱਗ ਤੇ ਸੇਕ ਕੇ ਦੇਈ ਜਾਂਦੀ ਸੀਗੀ। ਤੇ
ਸ਼ੁਕਰ ਹੈ ਤੁਸੀਂ ਵੀ ਕਰਦੇ ਪਏ ਹੋ ਮਾਂ ਦੀ ਗੱਲ। ਨਹੀਂ ਤਾਂ ਫੇਰ ਗਾਣਾ ਗਾਣਾ ਪੈਂਦਾ।
ਫੜ ਫੜ ਕੇ ਫੁਲਕੇ।
ਹੈ ਵੀ? ਫੇਰ ਨਹੀਂ ਮੈਂ ਗਾਣਾ ਗਾਂਦਾ ਪਿਆ।
ਹੈਂ?
ਢੋਲਾ ਵੇ, ਜਾਂਦਾ ਈ ਤੇਰੇ ਨਾਲ ਮੇਰਾ ਭੋਲਾ ਵੇ, ਮਾਂ ਦੀਆਂ ਪੱਕੀਆਂ ਖਾ।
ਮਾਂ ਦੀਆਂ ਪੱਕੀਆਂ ਖਾ, ਪਰ ਹੁਣ ਤਾਂ ਮਾਂ ਵਿਚਾਰੀ ਸਵਰਗਾਂ 'ਚ ਹੈਗੀ, ਪਰ ਮਾਂ ਦੀਆਂ ਪੱਕੀਆਂ ਖਾਧੀਆਂ ਬੜੀਆਂ ਨੇ ਤੇ ਮਾਂ ਵਿਚਾਰੀ ਨੂੰ ਤਾਂ ਢੇਰ ਸਾਰੇ ਪਕਾਉਣੀਆਂ ਪੈਂਦੀਆਂ ਸੀ, ਸਰਪੋਸ ਭਰ ਕੇ ਰੱਖਦੀ ਸੀ। ਅੱਛਾ, ਸਾਡੇ ਘਰ 'ਚ ਰੋਟੀ ਦਿਨ ਵੇਲੇ ਕਦੇ ਖਤਮ ਨਹੀਂ ਸੀ ਹੁੰਦੀ, ਵੀ ਕਿਸੇ ਵੇਲੇ ਆ ਜਾਓ, ਪੰਜ ਸੱਤ ਰੋਟੀਆਂ ਬਣਾ ਕੇ ਐਕਸਟਰਾ ਰੱਖਣੀ ਹੁੰਦੀ।
ਗਲ ਪਏ ਕਰਦੇ ਨੇ, ਕਿਸੇ ਦੀ ਵੀ ਨਹੀਂ ਹੁੰਦੀ ਸੀ ਉਸ ਜ਼ਮਾਨੇ 'ਚ। ਆਹ ਲਓ ਮੱਖਣ।
ਸਰਪੋਸ ਭਰਿਆ ਹੀ ਹੁੰਦਾ ਸੀਗਾ।
ਉਹ ਰੱਖਣਾ ਹੀ ਪੈਂਦਾ ਸੀ। ਦਾਦੀ ਸਰਪੋਸ ਖਾਲੀ ਹੋ ਜਾਏ ਨਾ, ਤੇ ਦਾਦੀ ਡਾਂਟਦੀ
ਨਾਲੇ ਬੜਾ ਸੀ। ਕੋਈ ਕਿਸੇ ਵੇਲੇ ਖਾਂਦਾ ਸੀ, ਕੋਈ ਕਿਸੇ ਵੇਲੇ ਖਾਂਦਾ ਸੀਗਾ।
ਅੱਛਾ, ਪਾਇਆ ਸੀ ਇਹ ਅਚਾਰ। ਅਚਾਰ।
ਮੈਂ ਸੋਚਿਆ ਵੀ ਕੱਲੀ ਰੋਟੀ ਅਚਾਰ ਤੋਂ ਬਿਨਾਂ।
ਬਲਜੀਤ, ਅਚਾਰਾਂ ਤਾਂ ਮੈਂ ਪਹਿਲਾਂ ਵਿਖਾਇਆ ਹੈ ਵੀਡੀਓ 'ਚ। ਤੇ ਮੈਂ ਕਿਹਾ ਵੀ ਤੁਸੀਂ ਮੰਨ ਨਹੀਂ ਸਕਦੇ ਵੀ 4 ਦਿਨਾਂ ਦੇ ਵਿੱਚ ਨਿੰਬੂ ਤਿਆਰ ਹੋ ਜਾਏ। ਮੈਂ ਰਾਤੀਂ ਖਾਧਾ, ਕੌੜਾ ਹੀ ਨਹੀਂ ਹੈਗਾ। ਬੜਾ ਸਵਾਦ ਅਚਾਰ।
ਤੂੰ 4 ਦਿਨ ਦੀ ਗੱਲ ਕਰਦੀ, ਮੈਂ ਪਹਿਲੇ ਦਿਨ ਹੀ ਖਾ ਲਿਆ ਸੀ।
ਭਾਈ ਮਹਾਨ। ਕੱਚੇ ਹੀ ਖਾ ਲਓ, ਪਏ ਹੋਏ ਨੇ। ਤੇ ਮੈਂ ਵੀ ਖਾ ਲਵਾਂ, ਮੈਂ ਜਾਣਾ ਤੇ ਅੱਜ ਹੈ ਬਲਜੀਤ?
ਨਿੰਬੂ ਹੈ ਹੀ ਬੜੇ ਵਧੀਆ ਸੀ। ਦੇਖੋ ਜੀ, ਪਟਿਆਲੇ ਸਾਡੇ ਇੱਕ ਦੋਸਤ ਨੇ ਸਾਨੂੰ ਭੇਜੇ ਨਿੰਬੂ, ਹੈ ਕਿਆ ਕਮਾਲ ਦੇ।
ਦੇਖੋ ਜੀ, ਨਿੰਬੂ ਦਾ ਅਚਾਰ ਮੈਂ ਖਾ ਰਹੀ ਹਾਂ। ਔਰ ਇਹ ਜਿਹੜਾ ਜੀ ਗੱਲ ਇਹ ਵੇ ਬਈ ਤੀਜੇ ਦਿਨ ਤਿਆਰ ਹੋ ਜਾਵੇ ਅਚਾਰ ਨਿੰਬੂ ਦਾ, ਇਹ ਤੇ ਬਹੁਤ ਹੀ ਗੱਲ ਹੈ।
ਨਿੰਬੂ ਫਿਰ ਸਪੈਸ਼ਲ ਸੀਗੇ ਨਾ।
ਹਾਂ।
ਕਾਗਜ਼ੀ ਨਿੰਬੂ ਸੀ, ਇਹ ਲੱਡੂ ਨਿੰਬੂ ਸੀਗੇ।
ਲੱਡੂ?
ਲੱਡੂ ਟਾਈਪ ਨਿੰਬੂ ਸੀਗੇ।
<laughs> ਸਵੇਰੇ ਵੀ ਤੁਸੀਂ ਪਿਆ ਰਹੇ ਸੀ, ਹੁਣ ਵੀ ਤੁਸੀਂ ਪਿਆ ਰਹੇ ਹੋ। ਵਾਹ।
ਦੇਖੋ, ਸੇਵਾ ਕਰੀਦੀ ਆ।
ਬੜੀ ਬੜੀ। ਭਾਵੇਂ ਜਾਣਾ ਮੈਂ ਕਿੱਟੀ ਤੇ, ਪਰ ਘਰੋਂ ਖਾ ਕੇ ਜਾਣਾ।
ਖਾ ਕੇ ਜਾਣਾ। ਇਹ ਜੀ ਥੋੜਾ ਮਿਲਣੀ ਆ ਉੱਥੇ।
ਮੰਗੂ ਹੈ ਅੱਜ।
ਆਹ ਥੋੜਾ ਮਿਲ ਸਕਦੀ ਹੈ। ਵਾਹ, ਮਜ਼ਾ ਆ ਗਿਆ।
ਵਾਹ ਬਈ ਵਾਹ। ਬਹੁਤ ਹਰੀਆਂ ਖਾਧੀਆਂ, ਬੜੀ ਤਰ੍ਹਾਂ ਦੀਆਂ, ਪਰ ਜੋ ਕੱਟ ਕੇ ਸਵਾਦ ਆਉਂਦਾ ਨਾ,
ਕਿੰਨੇ ਦਿਨ ਚੱਲਦਾ ਅਚਾਰ ਇਹ? ਚੱਲ ਜਾਂਦਾ?
ਜੇ ਕੋਈ ਚੱਲਣ ਦੇਵੇ ਤਾਂ 2 ਸਾਲ ਵੀ ਚੱਲ ਸਕਦਾ, ਜੇ ਕਿਸੇ ਨੇ ਚੱਲਣ ਹੀ ਨਹੀਂ ਦੇਣਾ ਤੇ ਮੈਂ ਕੀ ਕਰਾਂ?
ਨਹੀਂ।
ਇਹ 3-4 ਦਿਨ ਹੋਏ ਨੇ ਤੇ ਪੂਰਾ ਭਰਿਆ ਹੋਇਆ ਸੀ ਤੇ ਇੰਨਾ ਕਰਤਾ ਜੇ ਤੇ ਕਿੰਨੇ ਦਿਨ ਚਲਾਣਾ ਜੇ?
ਆਪੇ ਤਾਂ ਸਵੇਰੇ ਉਹਦੇ ਅਦਰਕ ਤੇ ਨਿੰਬੂ ਦੀਆਂ ਸਿਫਤਾਂ ਕਰੀ ਜਾਂਦੀ ਆ, ਖਾਇਆ ਕਰ ਜਾਂਦੀ, ਅਦਰਕ ਦੇ ਇਹ ਫਾਇਦੇ ਆ, ਨਿੰਬੂ ਦੇ ਇਹ ਫਾਇਦੇ ਆ।
ਮੈਂ ਇਹ ਫਾਇਦੇ ਤੇ ਮਨਾ ਨਹੀਂ ਕਰ ਰਹੀ, ਪਰ ਤੁਸੀਂ ਕਹਿੰਦੇ ਹੋ ਕਿੰਨੇ ਦਿਨ ਚੱਲੇਗਾ? ਚੱਲੇਗਾ ਉਨੇ ਦਿਨ ਹੀ ਜਿੰਨੇ ਦਿਨ ਚਲਾਓਗੇ। ਜੇ 4 ਦਿਨਾਂ 'ਚ ਖਤਮ ਕਰ ਦਿਓਗੇ, 4 ਦਿਨ ਚੱਲੇਗਾ। ਵੈਸੇ ਸਾਲ ਨਹੀਂ ਖਰਾਬ ਹੁੰਦਾ, ਦੋ ਨਹੀਂ ਖਰਾਬ ਹੁੰਦਾ, ਰੰਗ ਇਹਦਾ ਖਰਾਬ ਹੋ ਜਾਂਦਾ।
ਅੱਛਾ, ਅੱਛਾ, ਠੀਕ ਹੈ। ਪਰ ਜੇ ਤਾਜ਼ਾ ਤਾਜ਼ਾ ਖਾ ਲਓ, ਵਧੀਆ ਹੁੰਦਾ।
ਤਾਜ਼ਾ ਸਵਾਦ ਲੱਗਦਾ ਹੈ। ਨਾਲੇ ਸਾਨੂੰ ਲੋਕਾਂ ਨੂੰ ਕੀ ਲੋੜ ਪਈ ਹੈ ਸਟੋਰ ਕਰ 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 ਕਰਕੇ ਰੱਖਣ ਦੀ? ਸਾਡੇ ਕੋਲ ਸਭ ਕੁਝ ਤਾਜ਼ਾ ਮਿਲਦਾ। ਸਾਨੂੰ ਸਟੋਰ ਕੀਤੀਆਂ ਚੀਜ਼ਾਂ ਘੱਟ ਖਾਣੀਆਂ ਚਾਹੀਦੀਆਂ।
ਉਹ ਹਿੱਸੇ ਅਮਰੀਕਾ ਕੈਨੇਡਾ ਵਾਲਿਆਂ ਦੇ ਹੈਗਾ ਨਾ। ਸਟੋਰ ਕਰਕੇ ਰੱਖਣ।
ਬਿਲਕੁਲ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਸਾਡੇ ਨਾਲ ਰਲਣ ਵਾਸਤੇ, ਸਾਡੇ ਨਾਲ ਨਾਸ਼ਤਾ ਕਰਨ ਵਾਸਤੇ। ਖਾਓ, ਪੀਓ, ਐਸ਼ ਕਰੋ।
ਲਓ ਜੀ, ਮੈਂ ਤਾਂ ਨਾ ਹੁਣ ਇਹ ਨਾਸ਼ਤਾ ਤਾਂ ਕੋਈ ਨਹੀਂ, ਮੈਂ ਬਰੰਚ ਕਰ ਲੈਣਾ।
ਦਿਓ ਬਈ ਅੰਕਲ ਨੂੰ ਚਾਰ ਪੰਜ ਰੋਟੀਆਂ। ਬਰੰਚ ਦੇ ਨਾਂ ਤੇ ਇਹਨਾਂ ਨੇ ਰੋਟੀਆਂ ਖਾਣੀਆਂ ਨੇ, ਹੋਰ ਕੋਈ ਗੱਲ ਨਹੀਂ ਹੈਗੀ। ਗੱਲ ਪਏ ਕਰਦੇ ਨੇ। <laughs> Thank you so much.